ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਥ ਕੇ ਵਾਲੀ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ, ਸਭ ਥਾਈ ਹੋਏ ਸਹਾਇ। ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹੋ ਦਾਨ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ ਦਾ ਹਰ ਤੀਜੇ ਸਾਲ ਦੇ ਵਿੱਚ ਲੱਖਾਂ ਦੇ ਦਾਤਿਆਂ ਦੀ ਯਾਦ ਨੂੰ ਸਮਰਪਿਤ ਛਿੰਝ ਮੇਲਾ ਜੀ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ। ਸੋ ਸਮੂਹ ਨਗਰ ਨਿਵਾਸੀਆਂ ਦੇ, NRI ਵੀਰਾਂ ਦੇ, ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ ਅੱਜ ਦਾ ਇਹ ਕੁਸ਼ਤੀ ਦੰਗਲ ਜਿਹੜਾ ਦੂਜੇ ਦਿਨ ਦੇ ਵਿੱਚ ਪ੍ਰਵੇਸ਼ ਜਿਹੜਾ ਕਰ ਚੁੱਕਾ ਹੈ। ਸੋ ਆਪਾਂ ਬੇਨਤੀ ਕਰਦੇ ਹਾਂ ਪਹਿਲਵਾਨ ਵੀਰਾਂ ਨੂੰ, ਆਪਾਂ ਆਈਏ, ਜੁੜੀਏ ਅਖਾੜਾ ਪਾਤਸ਼ਾਹ ਜੀ ਦੇ ਨਾਲ ਤੇ ਸੱਦੇ ਹੋਏ ਮੱਲਾਂ ਦੀਆਂ ਅੱਜ ਜਿਹੜੀਆਂ ਕੁਸ਼ਤੀਆਂ ਜਿਹੜੀਆਂ ਕਰਵਾਈਆਂ ਜਾਣਗੀਆਂ, ਇਹ ਵੀ ਮੱਲ ਨੋਟ ਕਰ ਲਈਏ। ਉੱਥੇ ਅੱਜ ਜਿੱਥੇ ਵੱਡੀ ਰਮਾਲੀ ਦੇ ਉੱਤੇ ਕਾਲੂ ਬਾੜੋਵਾਲ ਵਰਸਸ ਸਾਹਿਲ ਕੋਹਾਲੀ ਦੀ 1,40,000 ਦੀ ਜਿਹੜੀ ਕੁਸ਼ਤੀ ਹੋਣ ਜਾ ਰਹੀ ਹੈ। ਨਾਲ ਹੀ ਛੋਟਾ ਗਨੀ ਹੁਸ਼ਿਆਰਪੁਰ ਵਰਸਸ ਕਰਨ PAP ਦੇ ਦਰਮਿਆਨ 61,000 ਦੀ ਰਾਸ਼ੀ ਦਾ ਜਿਹੜਾ ਫੈਸਲਾ ਛੋਟੀ ਰਮਾਲੀ ਦੀ ਕੁਸ਼ਤੀ।
ਤੇ ਮੇਰਾ ਛੋਟਾ ਵੀਰ ਮਨਦੀਪ ਗਲਗਲ।
ਬਹੁਤ ਵੱਡਾ ਧੰਨਵਾਦ ਹੈ। ਅਗਲੀ ਕੁਸ਼ਤੀ।
ਧੰਨਵਾਦ ਹੈ। ਉਧਰ ਸਿੱਧੂ ਭਲਵਾਨ ਜੀ, ਇਸ ਏਰੀਏ ਦਾ ਬਹੁਤ ਵੱਡਾ ਮਾਣ ਹੈ, ਸੁਰਨੜ ਕਲਾਂ ਅਖਾੜਾ ਹੈ। ਮੈਂ ਸਿੱਧੂ ਕੋਚ ਜੀ ਦਾ ਸੁਰਨਾ ਅਖਾੜੇ ਤੋਂ ਉਚੇਚੇ ਤੌਰ ਸਾਰਿਆਂ ਦਾ ਧੰਨਵਾਦ ਆ। ਆਹ ਜਿਹੜੀ ਟਰਾਲੀ ਹੈ, ਇਹ ਸ਼ਹੀਦਾਂ ਦੀਆਂ ਮੜ੍ਹੀਆਂ ਤੇ ਰੋਜ਼ ਮੇਲੇ, ਲੋਕ ਕਾਫਰ ਦੀ ਕਬਰ ਤੇ ਥੁੱਕਦੇ ਨਹੀਂ। ਜ਼ਾਲਮ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ, ਤੇ ਅਸੀਂ ਲਾਸ਼ਾਂ ਵੀ ਗਿਣ ਕੇ ਚੁੱਕਦੇ ਨਹੀਂ, ਅਸੀਂ ਲਾਸ਼ਾਂ ਵੀ ਗਿਣ ਕੇ।
ਕਰਵਾਉਣੀ ਹੈ ਰਣਵੀਰ।
ਲਾਉਣਾ ਹੈ ਹੈਪੀ ਬਾੜੋਵਾਲ ਵਰਸਸ ਗੁਰਮਿੰਦਰ ਪਹਿਲਵਾਨ, ਅਖਾੜਾ PR Sondhi. ਅਗਲੀਆਂ ਦੋ ਕੁਸ਼ਤੀਆਂ ਹੋਣਗੀਆਂ। ਇੱਧਰ ਬਰਾਬਰ ਦੀ ਟੱਕਰ ਚੱਲਦੀ ਹੋਈ। ਸ਼ਾਇਰ ਲਿਖਦਾ ਹੈ, ਪੁੱਤ ਹੱਟਾਂ ਤੇ ਨਹੀਂ ਵਿਕਦੇ। ਇੱਕ ਪਾਸੇ ਮੱਖਣ ਪਹਿਲਵਾਨ ਅਖਾੜਾ ਮਾਸਟਰ ਧਿਆਨ ਚੰਦ ਹੁਸ਼ਿਆਰਪੁਰ ਤੇ ਨਾਲ ਉਰਲੇ ਪਾਸੇ ਮੈਂ ਤੱਕਦਾ ਘੋਗੀ ਪਹਿਲਵਾਨ ਅਖਾੜਾ ਮਾਸਟਰ ਧਿਆਨ ਚੰਦ, ਅੱਜ ਵੱਡੀਆਂ ਜ਼ਿੰਮੇਵਾਰੀਆਂ ਬਤੌਰ ਰੈਫਰੀ ਨਿਭਾ ਰਹੇ ਨੇ, ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਆਂ। ਤੇ ਸਾਹਮਣੇ ਪਾਸੇ ਪੈਂਦੀ ਕੁਸ਼ਤੀ ਤੇ ਜ਼ੋਰ ਲੱਗਦਾ ਹੈ ਕਿ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੇ ਸੰਸਾਰ।
ਸੁੰਦਰ ਅਕੈਡਮੀ PR Sondhi.
Happy ਪਹਿਲਵਾਨ PR Sondhi ਨੂੰ ਬੇਨਤੀ ਕਰਾਂਗਾ ਵੀਰ ਜੀ, ਆਓ ਅਖਾੜੇ ਦੇ ਵਿੱਚ, ਅਗਲੇ ਮੱਲ ਤੇ ਆਂਦੇ।
ਕਿਉਂਕਿ ਜਿਹੜੀਆਂ ਕੁਸ਼ਤੀਆਂ ਤੁਸੀਂ ਲੜ ਕੇ ਆਓ, ਉਹ ਨਾ ਕੋਈ ਕਿ ਜਿਹੜੇ ਤੁਹਾਡੇ ਸ਼ਾਗਿਰਦ ਹੈ, ਜਦੋਂ ਰੁਮਾਲੀ ਲੰਗੋਟਾ ਲਾਉਣਗੇ, ਉਹ ਪਰਦੇ ਦੇ ਵਿੱਚ ਜਾ ਕੇ ਜਿਹੜਾ ਰੁਮਾਲੀ ਲੰਗੋਟਾ ਲਾਇਓ ਜਾਂ ਦੋ।
2 ਮਿੰਟ ਜੀ। ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਪਿੰਡ ਵਿੱਚ ਇੰਨਾ ਸ਼ਾਨਦਾਰ ਛਿੰਝ ਮੇਲਾ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਰਿਹਾਣਾ ਜੱਟਾਂ, ਇਲਾਕਾ ਨਿਵਾਸੀ, ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਹੋਈਆਂ NRI, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਤੀਜੇ ਸਾਲ ਦੀ ਤਰ੍ਹਾਂ ਮਾਲ ਡੰਗਰ ਤੇ ਨਗਰ ਦੀ ਸੁੱਖ ਵਾਸਤੇ ਲੱਖਾਂ ਦੇ ਦਾਤੇ ਦੀ ਯਾਦ ਅੰਦਰ ਇਹ ਤੀਜੇ ਸਾਲ ਮਹਾਨ ਛਿੰਝ ਮੇਲਾ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਆ ਕਰਕੇ ਆਪਣੇ ਜ਼ੋਰ ਅਜਮਾਈ ਕਰਦੇ ਹਨ ਅਤੇ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੜਾ ਧੂਮ-ਧਾਮ ਦੇ ਨਾਲ ਹਰ ਤੀਜੇ ਸਾਲ ਲੱਖਾਂ ਦੇ ਦਾਤੇ ਦੀ ਯਾਦ ਅੰਦਰ ਮਾਲ ਡੰਗਰ ਅਤੇ ਨਗਰ ਦੀ ਸੁੱਖ ਵਾਸਤੇ ਕਰਵਾਇਆ ਜਾਂਦਾ ਹੈ। ਇਹਦੇ ਵਿੱਚ ਆਉਣ ਵਾਲੀਆਂ ਸੰਗਤਾਂ ਦਾ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ, ਛਿੰਝ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾਂ ਦੇ ਦਾਤੇ ਦੀ ਛਿੰਝ ਕਰਵਾ ਰਹੇ ਆ ਸਾਰੇ ਪਿੰਡ ਵਾਸੀ, NRI ਵੀਰ, ਪਿੰਡ ਦੇ ਸਹਿਯੋਗ, ਬਾਕੀ ਸਾਰੇ ਬੰਦਿਆਂ ਦਾ ਬਹੁਤ ਸਹਿਯੋਗ ਆ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਾਰਿਆਂ ਨੂੰ।
ਠੀਕ ਹੈ, ਗੱਲ ਕਰੀਏ ਗ੍ਰਾਮ ਪੰਚਾਇਤ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ?
ਵੱਧ ਚੜ੍ਹ ਕੇ ਹਰੇਕ ਜਿੰਨਾ ਆਪਣਾ ਹਿੰਮਤ ਆ, ਹਰੇਕ ਬੰਦਾ ਵੱਧ ਚੜ੍ਹ ਕੇ ਹਿੱਸਾ ਪਾ ਰਿਹਾ ਆ। ਵੱਧ ਤੋਂ ਵੱਧ NRI ਵੀਰਾਂ ਦੇ ਬਹੁਤ ਜ਼ਿਆਦਾ ਸਹਿਯੋਗ ਆ। ਹੋਰ ਪਿੰਡ ਦੇ ਇਲਾਕੇ ਦਾ ਵੀ, ਬਾਹਰੋਂ ਵੀ NRI ਸਾਰੇ, ਹੋਰ ਵੀ ਜਿੰਨੇ ਸਾਡੇ ਪ੍ਰਬੰਧ ਨੇ, ਸਾਰੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਇਹਦੇ ਵਿੱਚ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਵੀ ਸਾਰੇ ਇਹ ਵੀ ਮੇਲਿਆਂ ਤੇ ਜਾਣ, ਛਿੰਝ ਕਰਾਉਣ, ਕੋਈ ਕਬੱਡੀ ਖੇਲੇ, ਕੋਈ ਫੁੱਟਬਾਲ ਖੇਲੇ, ਨਸ਼ਿਆਂ ਤੋਂ ਬਚਣ, ਇਹ ਸਭ ਤੋਂ ਵਧੀਆ ਗੱਲ ਇਹ ਆ ਵੀ ਚਲੋ ਖੇਲਾਂ ਹੁਣ ਤਾਂ ਸਾਰਿਆਂ ਨੂੰ ਵਧੀਆ ਹੋਊਗਾ।
ਹਾਂਜੀ ਸਰਪੰਚ ਸਾਹਿਬ, ਨਾਲ ਹੀ ਸਾਨੂੰ ਆ ਵੀ ਦੱਸਿਆ ਜਾਵੇ ਕਿ ਪੱਠੇ ਦੀ ਕੁਸ਼ਤੀ ਕਿੰਨ੍ਹਾਂ ਪਹਿਲਵਾਨਾਂ ਵਿੱਚ ਹੋਵੇਗੀ ਜੀ ਤੇ ਕਿਹੜੇ ਖਾਸ ਜੀ ਇਨਾਮਾਂ ਦੀ ਵੰਡ ਹੋਵੇਗੀ?
ਆਹ ਜਿਹੜੀ ਪਟਕੇ ਦੀ ਕੁਸ਼ਤੀ ਆ 1,40,000 ਦੀ ਆ ਵੱਡੀ, ਦੂਜੀ ਜਿਹੜੀ ਆ 61,000 ਦੀ ਆ।
ਠੀਕ ਹੈ ਜੀ।
ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ 'ਚ ਕੀ ਅੰਤਰ ਦੇਖ ਰਹੇ ਹੋ ਉਹਨਾਂ ਨੂੰ?
ਛਿੰਝਾਂ ਤੇ ਇਹੀ ਹੈ ਜੀ, ਹੁਣ ਕਈ ਅੱਗੇ ਮੋਟਰਸਾਈਕਲ ਕਰਾਈ ਦੀ ਪਈ, ਹੁਣ ਭਲਵਾਨ ਕਹਿੰਦੇ ਪੈਸੇ ਦੇਣੇ ਇਹਦੇ ਪੈਸੇ ਦੇ ਕਰਾ ਦੀ ਫਿਰ।
ਠੀਕ ਹੈ ਜੀ, ਠੀਕ।
ਲਾਸਟ ਵਿੱਚ ਇਹੀ ਗੱਲ ਜੀ, ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਾ ਚਾਹੁੰਦੇ ਨੇ?
ਨਸ਼ੇ ਨੂੰ ਬਚਾਉਣ ਲਈ ਖੇਲਾਂ ਹੀ ਜ਼ਰੂਰੀ ਆ ਜੀ। ਅਸੀਂ ਇਹ ਕਰਕੇ ਵੀ ਖੇਲਾਂ ਹੋਣ ਤਾਂ ਵਧੀਆ ਰਹੂਗੇ, ਨੌਜਵਾਨ ਨਸ਼ਾ ਤੋਂ ਦੂਰ ਰਹੂਗੇ।
ਠੀਕ ਹੈ ਸਰਪੰਚ ਸਾਹਿਬ, ਤੁਸੀਂ ਸਾਰੇ ਮੈਂਬਰਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਅਖਾੜੇ ਦੇ ਵਿੱਚ ਹੈ ਜੱਟਾ ਪਹਿਲਵਾਨ
ਅੱਜ ਇਹ ਛਿੰਝ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਪਿਓਰ ਪੰਜਾਬੀ kapurthala 24 ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਦੇ ਕੁਸ਼ਤੀ ਦੰਗਲ ਨੂੰ ਇਹ ਕਵਰ ਕਰਨ ਵਾਸਤੇ ਆਏ ਹੈ, ਕਿਉਂਕਿ ਜਿਹੜਾ ਅੱਜ ਸੋਸ਼ਲ ਮੀਡੀਆ ਯੁੱਗ ਹੈ, ਜਿਹੜੀ ਚੀਜ਼ ਨੂੰ ਆਪਾਂ ਕਰਦੇ ਵੀ ਉਹਨੂੰ ਦਿਖਾਇਆ ਜਾਵੇ ਦੁਨੀਆ ਤੇ, ਫਿਰ ਪਤਾ ਲੱਗਦਾ ਵੀ ਕੀ ਕੀਤਾ ਗਿਆ।
ਜੱਟਾ ਜਰਮਨ ਵਾਲੀਬਾਲ ਟੀਮ ਦੇ ਵਿੱਚ ਵਿੱਚ ਅਖਾੜੇ ਦੇ ਵਿੱਚ ਆ ਚੁੱਕਾ ਕਿ ਹਾਰ ਪਹਿਲਵਾਨ ਦੇ ਹੱਥ ਹੋਣ ਦੀ ਕੌਂਸਲਾ ਜਾਂ ਹੀਤਾ ਬਾਬੇ ਸਥਾਨ ਅੰਦਰ ਸਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਭੱਜ ਕੇ ਜਾਣਗੇ ਅੱਗੇ ਮੈਦਾਨ ਵਿੱਚ।
ਸੋ ਅੱਜ ਦਾ ਜਿਹੜਾ ਦੰਗਲ ਆ, ਇਹਦੀ ਰੌਣਕ ਵੇਖ ਕੇ, ਟੈਂਟ ਦੇ ਪ੍ਰਬੰਧ ਦੇਖ ਕੇ, ਪਹਿਲਾਂ ਤਾਂ ਜਿਹੜੀ ਕਮੇਟੀ ਹੈ ਇਹਦੀ ਵਧਾਈ ਦੀ ਪਾਤਰ ਹੈ ਕਿ ਬਹੁਤ ਵਧੀਆ ਪ੍ਰਬੰਧ ਹੈ ਜਿਹੜਾ ਉਹਨੇ ਟੈਂਟ ਦਾ, ਕੁਰਸੀਆਂ ਦਾ ਔਰ ਇੱਧਰ ਸਟੇਡੀਅਮ ਟਾਈਪ ਜਿਹੜੀਆਂ ਟਰਾਲੀਆਂ ਵੀ ਲਾਈਆਂ ਆ।
ਜਿੰਨੀਆਂ ਵੀ ਸਤਿਕਾਰਯੋਗ ਮਾਤਾਵਾਂ ਭੈਣਾਂ ਬੈਠੀਆਂ ਨੇ, ਉਹਨਾਂ ਦਾ ਵੀ ਸਤਿਕਾਰ ਧੰਨਵਾਦ ਤੇ welcome ਕਰਦੇ ਆ। ਹਾਂਜੀ ਸਰਦਾਰ ਹਰਪਾਲ ਸਿੰਘ ਜੀ,
ਅੱਛਾ,
ਔਰ ਦੂਸਰੀ ਗੱਲ ਹੈ ਕਿ ਜਿਹੜਾ ਇਸ ਛਿੰਝ ਦੇ ਦੰਗਲ ਦੇ ਵਿੱਚ ਪਹਿਲਵਾਨ ਜਿਹੜੇ ਆ, ਉਹ ਵੀ ਸੱਦੇ ਸੱਦੇ ਪੱਤਰ ਵਾਲੇ ਆ ਔਰ ਵਧੀਆ ਪਹਿਲ ਚੋਟੀ ਦੇ ਟੌਪ ਦੇ ਅਖਾੜੇ ਦੇ ਪਹਿਲਵਾਨ ਆ।
ਠੀਕ ਹੈ ਜੀ। ਬਾਈ ਜੀ, ਪਹਿਲਵਾਨ ਵੀਰਾਂ ਨੇ ਜਦੋਂ ਮੌਜੂਦਾ ਰਹਿਣਾ ਹੈ, ਪ੍ਰਬੰਧਕਾਂ ਵੱਲੋਂ ਬੇਨਤੀ, ਆਪਾਂ ਤੌਲੀਏ ਦਾ ਜਿਹੜਾ ਇਸਤੇਮਾਲ ਜਿਹੜਾ ਕਰਨਾ ਹੈ,
ਜੇ ਗੱਲ ਕਰੀਏ ਛਿੰਝ ਦੀ, ਤੁਹਾਨੂੰ ਅੱਜ ਦੀ ਛਿੰਝ ਦਾ ਤੇ ਪਹਿਲੇ ਦੀ ਛਿੰਝ 'ਚ ਕੀ ਫਰਕ ਲੱਗਦਾ?
ਬਹੁਤ ਫਰਕ ਹੈ ਜੀ।
ਉੱਤੇ ਬਤਾਵਾਂ ਭੈਣਾਂ ਹੈ ਸਟੇਜ ਤੋਂ ਖੱਬੇ ਪਾਸੇ ਬਿਰਾਜਮਾਨ ਨੇ, ਸੋ ਆਪਾਂ ਪ੍ਰਦਾਨ ਕਰਨਾ ਹੈ।
ਇਹ ਛਿੰਝ ਜਦੋਂ ਤੇ ਮੈਂ ਕਹਾਂ ਕਿ ਜਿਹੜੇ ਰਜਿੰਦਰ ਕੋਚ ਸਾਹਿਬ ਅੰਦਰ ਘੁੰਮ ਰਹੇ ਆ, ਇਹਨਾਂ ਦੇ ਕੋਲ ਛਿੰਝ ਆਈ ਹੈ 3 ਸਾਲਾਂ ਤੋਂ, 3 ਸਾਲਾਂ ਤੋਂ ਬਹੁਤ ਫਰਕ ਪਿਆ ਛਿੰਝ ਦੇ ਵਿੱਚ, ਬੜਾ ਸੁਧਾਰ ਹੋਇਆ।
ਅਗਲੀ ਕੁਸ਼ਤੀ ਹੋਵੇਗੀ ਸੁੱਖ ਹੁਸ਼ਿਆਰਪੁਰ ਤੇ ਨਕਸ਼ਦੀਪ ਕਰਾਲੀ।
ਔਰ ਕੁਸ਼ਤੀਆਂ ਜਿਹੜੀ ਕਾਟਾ ਕੁਸ਼ਤੀਆਂ ਹੋ ਰਹੀਆਂ, ਕਿਉਂਕਿ ਜੇ ਕਾਟਾ ਕੁਸ਼ਤੀਆਂ ਹੋ ਰਹੀਆਂ ਤੇ ਮੇਰੇ ਨਾਲ ਇਸੇ ਕਰਕੇ ਆ ਬੈਠੇ ਆ ਖੱਬੇ ਪਾਸੇ PR Soni, ਜਿਹੜੇ ਚੀਫ ਕੋਚ ਇੰਡੀਆ ਦੇ, ਇਹ
ਮੈਂ ਵੀ ਸੁੱਖ ਪਹਿਲਵਾਨ ਜੀ ਹੱਥ ਖੜਾ ਕਰ ਦਿਓ। ਸੁੱਖ ਪਹਿਲਵਾਨ ਤੇ ਨਕਸ਼ਦੀਪ ਕਰਾਲੀ, ਠੀਕ ਹੈ ਜੀ, ਧੰਨਵਾਦ।
ਇਹਦੇ ਪਾਸੇ ਜੱਸਾ ਇਹ ਵਾਕਿਆ ਜਰਮਨੀ ਤੋਂ ਆਇਆ ਹੈ, ਸਿੱਪੀ ਲੈ ਕੇ ਆਇਆ।
ਤਦੇ ਅੱਜ ਇੱਥੇ ਪਹੁੰਚੇ ਆ, ਕਿਉਂਕਿ ਜਦੋਂ ਪਤਾ ਵੀ ਦੰਗਲ ਵਧੀਆ ਹੋਣਾ ਤੇ ਉੱਥੇ ਪਹੁੰਚੇ ਨਹੀਂ ਤਾਂ।
ਇਹ ਜਿਹੜਾ ਖੇਡ ਸੀਜ਼ਨ ਆ ਉਹ ਖੇਡਦਾ ਹੈ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇੱਕ ਪਾਸੇ ਜੱਸਾ ਉੱਪਰਲੇ ਪਾਸੇ ਹੈ, ਜਵਾਨੀ ਵੀ ਪੈ ਚੁੱਕੀ ਹੈ, ਇੱਕ ਦੋ ਜੋੜੇ ਪਹਿਲਾਂ ਸਿੱਕਾ ਚੌੜੀਆਂ ਕੀਤੀਆਂ ਔਰ ਕਹਿੰਦੇ ਕਿ ਗੁਲਾਬ ਦੇ ਫੁੱਲਾਂ ਦੇ ਬਾਅਦ ਖੜੇ ਫਿਰਕੇ ਹੈ।
ਦੇਖੋ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਜਿਹੜਾ ਇਹ ਦੰਗਲ ਜਿਹੜੇ ਦਿਖਾਉਣੇ, ਉਹਨਾਂ ਨੂੰ ਇਹਦੇ ਬਾਰੇ ਦੱਸਣਾ ਇਹ ਬਹੁਤ ਜ਼ਰੂਰੀ, ਕਿਉਂਕਿ ਜੋ ਸਾਡਾ ਪੰਜਾਬ ਆ, ਪਤਾ ਹੀ ਹੈ ਕਿ ਪਿਛਲੇ ਸਮੇਂ ਤੋਂ ਕਿਸ ਪਾਸੇ ਦੌਰ ਚੱਲ ਰਿਹਾ ਹੈ।
ਕੌਣ ਦੇ ਕੌਣ ਹੈ ਜੱਸੇ ਬਾਦ ਸਾਹਿਬ ਸਭ ਫਿਰਾਂ ਤੋਂ ਹੈ।
ਆਪਾਂ ਉਹ ਦੌਰ ਨੂੰ ਰੋਕਣਾ ਹੈ ਤੇ ਮੁੜ ਪੰਜਾਬ ਪਹਿਲਾਂ ਜਿਹੜਾ ਲੈ ਕੇ ਆਉਣਾ ਵਾਪਸ ਜੀ।
ਇੱਕ ਪਾਸੇ ਜੱਸਾ ਵਾਲ ਬਾਲ ਜਿਹੜੀ ਹੈ ਜਿਹੜੀ ਕੁਸ਼ਤੀ ਹੈ ਔਰ ਜੀਤੇ ਦੀ ਨਾਲ ਔਰ ਦੂਜੇ ਪਾਸੇ ਸਾਈ ਇੰਡੋਰ ਸਟੇਡੀਅਮ ਦਾ ਇਹ ਮੱਲ ਹੈ।
ਉਹ ਜਵਾਨੀ ਜਿਹੜੀ ਹੈ, ਉਹ ਖੇਡਾਂ ਆਪਾਂ ਦੁਬਾਰਾ ਲੈ ਕੇ ਆਉਣੀ ਆ। ਉਹ ਤਦੇ ਆਉਣਗੇ ਜੇ ਆਪਾਂ ਇਹਨੂੰ ਵਧੀਆ ਦੰਗਲ ਕਰਾਵਾਂਗੇ, ਸਾਡੀ ਸੋਚ ਵਧੀਆ ਹੋਏਗੀ।
ਜੱਸਾ ਬਾਹਰੋਂ ਅਖਾੜੇ ਦੇ ਵਿੱਚ ਲੋਡ ਕਰਦਾ ਹੈ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਸਾਈ ਇੰਡੋਰ ਸਟੇਡੀਅਮ।